ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਸੱਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਵਿਖਾਉਣੇ ਆ। ਇੱਕ ਫੁੱਲ ਵੱਡੀ ਵਹਿੜ ਡੱਬੀ, ਮਗਰ ਵੀ ਬੱਚਾ, ਬਹੁਤ ਚੰਗੀ ਵੱਛੀ ਹੈ, ਤੇ ਇੱਕ ਫੁੱਲ ਹੀ ਵੱਡੀ ਮੱਝ ਹੈ। ਵਹਿੜ ਦਾ ਵੀ ਕੱਦ ਹੀ ਫੁੱਲ ਆ ਤੇ ਓਡੀ ਮੱਝ ਆ, ਇਹਦੇ ਮਗਰ ਕੱਟਾ। ਦੋ ਜਾਨਵਰ ਆ, ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਭਾਅ ਹੋਣਗੇ। ਜੇ ਕਿਸੇ ਨੇ ਵਹਿੜ ਲੈਣੀ ਅਗਲਾ ਵਹਿੜ ਲੈ ਲੇ, ਤੇ ਜੇ ਕਿਸੇ ਨੇ ਮੱਝ ਲੈਣੀ ਤਾਂ ਅਗਲਾ ਮੱਝ ਲੈ ਲੇ। ਗੱਲਾਂ ਬਾਤਾਂ ਬਾਈ ਨਾਲ ਕਰ ਲੈਂਦੇ ਆ, ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦੀ।
ਨਾਮ ਨਸੀਬ ਸਿੰਘ ਆ ਬਾਈ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ।
ਫੋਨ ਨੰਬਰ ਦੱਸ।
9464615952 ਬਾਈ।
ਇਹ ਤੋਂ ਹੀ ਸ਼ੁਰੂ ਕਰ ਮਾ।
ਇਹ ਬਾਈ ਤੀਜਾ ਸੂਆ ਸੂਈ ਹੈ ਮੈंने।
ਠੀਕ ਹੈ।
ਸੂਈ ਨੂੰ ਅੱਜ 6-7 ਦਿਨ ਹੋ ਗਏ ਸਮਾਂ। ਇਸ ਟਾਈਮ ਜਿਹੜਾ ਦੁੱਧ ਚੋਣ ਵਾਲਾ 11 ਕਿਲੋ ਆ, ਆਪਾਂ 10 ਕਿਲੋ ਕਹਿ ਕੇ ਦੇਵਾਂਗੇ।
ਮਗਰ ਕੱਟਾ।
ਕੱਟਾ ਬਈ। ਸੀਲ ਸੱਗ ਚਵਾਈ ਚੂਈ ਦੀ ਐਨ ਓਕੇ।
ਦਿਨ ਕਿੰਨੇ ਹੋ ਗਏ?
6-7 ਦਿਨ ਹੋ ਗਏ ਬਾਈ।
ਕਿੰਨਾ ਕੁ ਪਿਆ ਜੂ?
ਦੁੱਧ ਯਾਰ 12 ਪਿਆ ਜੇ, 13 ਪਿਆ ਜੇ, ਹਨਾ। ਬਾਕੀ ਅਗਲੇ ਦੀ ਸੇਵਾ, ਬਾਕੀ ਮੈਂਹ ਵੱਡੀ ਆ, ਛੋਟੀ ਨਹੀਂ।
ਦੋਸਤੋ, 12 ਪਿਆ ਜੇ, 13 ਪਿਆ ਜੇ, ਬਾਕੀ ਬਾਈ ਕਹਿੰਦਾ ਅਗਲੇ ਦੀ ਸੇਵਾ। ਪਹਿਲਾਂ ਹੀ ਦੱਸ ਦਿੰਨਾ, ਮੱਝ ਫੁੱਲ ਵੱਡੀ ਐ, ਤੀਜਾ ਸੂਆ, ਅਮਰੀਕਨ ਵਹਿੜ ਜਿੱਡਾ ਕੱਦ, ਨਾਲ ਅਮਰੀਕਨ ਖੜੀ ਫੁੱਲ ਵੱਡੀ, ਰੇਲ ਗੱਡੀ ਦੇ ਡੱਬੇ ਜਿੱਡੀ ਆ। 11 ਕਿਲੋ ਦੁੱਧ ਆ 6-7 ਦਿਨਾਂ ਦੀ ਸੂਈ ਥੱਲੇ, 10 ਕਿਲੋ ਦੀ ਗਾਰੰਟੀ ਹੋਊ ਬਾਈ ਕਹਿੰਦਾ। 2 ਟਾਈਮ, 4 ਟਾਈਮ, 5 ਟਾਈਮ, ਜਿੰਨੇ ਟਾਈਮ ਅਗਲੇ ਦਾ ਜੀ ਕਰਦਾ ਕੰਡੇ ਤੇ ਜੋਖ ਲੈ। ਵੀਡੀਓ ਬਣਾ ਰਹੇ ਆ 11 ਕੁ ਵਜੇ, ਸਮਾਂ ਜ਼ਰੂਰ ਨੋਟ ਕਰਿਓ ਕਿਉਂਕਿ ਸੂਈ ਸਵਾਈ ਆ। ਇਹੀ ਕਿਤੇ ਵੀਡੀਓ ਆਥਣੇ ਬਣਦੀ 4-5 ਵਜੇ, 6 ਵਜੇ, ਤੇ ਹਵਾਨਾ ਇਦੋਂ ਦੁੱਗਣਾ ਵਿਖਾਉਣਾ ਸੀ। ਸੁਬਾਹ ਦੀ ਚਵਾਈ ਹੋਈ ਆ, ਮਗਰ ਇਹਦੇ ਕੱਟਾ, ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਸਾਰੇ ਪਿੰਡੇ ਤੇ ਤੁਹਾਨੂੰ ਨਾੜਾਂ ਉਵੇਂ ਹੀ ਦਿਸਦੀਆਂ ਹੋਣਗੀਆਂ, ਪਤਲੀ ਚਮੜੀ ਦੀ ਆ, ਲੇਵੇ ਤੇ ਵੀ ਨਾੜਾਂ ਬਹੁਤ ਆ। ਦੋਸਤੋ, ਕਈ ਵਾਰ ਮਾੜਾ ਮੋਟਾ ਓਪਰੇ ਬੰਦੇ ਕਰਕੇ ਜਾਨਵਰ ਮਾੜਾ ਮੋਟਾ ਕਰ ਜਾਂਦਾ, ਉੱਦਾਂ ਸੀਲ ਸਾਊ ਦੀ ਗਾਰੰਟੀ ਹੋਊਗੀ। ਸੂਈ ਸਵਾਈ ਆ, ਬਾਕੀ ਇਹ ਕਿਹੜਾ ਕੋਈ ਗੱਭਣ ਆ, ਤੜਕੇ ਆਥਣੇ 2 ਟਾਈਮ 4 ਟਾਈਮ ਅਗਲਾ ਚੋ ਕੇ ਲੈ ਜੇ। ਮੈਂ ਤਾਂ ਅੱਗੇ ਵੀ ਆਮ ਹੀ ਕਹਿੰਦਾ ਹੁੰਦਾ, ਕਿਸੇ ਨੇ ਮੱਝ ਲੈਣੀ ਆ, ਕਿਸੇ ਨੇ ਗਾਂ ਲੈਣੀ ਆ, ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਭਾਵੇਂ ਗਾਂ ਲੈਣੀ ਆ ਭਰਾਵੋ, ਭਾਵੇਂ ਮੱਝ ਲੈਣੀ ਆ, ਸੂਏ ਸਵਾਏ ਪਸ਼ੂ ਨੂੰ ਤਰਜੀਹ ਦਿਆ ਕਰੋ, ਕਿਉਂਕਿ ਜੋ ਚੀਜ਼ ਆ ਤੁਹਾਡੇ ਸਾਹਮਣੇ ਆ ਜਾਣੀ ਆ। ਜਿਵੇਂ ਹੁਣ ਮੱਝ ਆ, ਬੇਫਿਕਰ ਹੋ ਕੇ ਲੈ ਲਓ, 11 ਕਿਲੋ ਦੁੱਧ ਆ, 10 ਕਿਲੋ ਕੰਡੇ ਤੇ ਜੋਖ ਕੇ ਲੈ ਜਾਓ, 13 ਪਿਆ ਜੇ, 14 ਪਿਆ ਜੇ, ਇੱਥੇ ਬਾਈ ਕਹਿੰਦਾ ਦੁੱਧ ਪਿਆ ਜੂ। ਫੁੱਲ ਵੱਡੀ, ਤੀਜਾ ਸੂਆ ਮੱਝ, ਜਾਇਜ਼ ਆ ਭਾ ਨਸੀਬ,
ਮੁੱਲ ਯਾਰ ਕਰਾਉਣੀ ਆ 15 ਕਰਾ ਲਾ, 20 ਕਰਾ ਲਾ, 13 ਦੀ ਆਪਾਂ ਦੇ ਦੇਣੀ।
ਵੇਚਣ ਵਾਲੀ ਗੱਲ ਆ। 1,13,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ, ਉਹਦੇ ਚੋਂ ਮਾਣ ਤਾਣ ਹੋ ਜੂ। 11 ਕਿਲੋ ਅੱਜ 2 ਟਾਈਮ 4 ਟਾਈਮ ਕੰਡੇ ਦੇ ਦੁੱਧ ਜੋਖ ਕੇ ਲੈ ਜੇ ਅਗਲਾ, ਨੈਟ ਤਿਆਰ ਆ। 13 ਪਿਆ ਜੇ, 14 ਪਿਆ ਜੇ, ਇੱਥੇ ਦੁੱਧ ਪਿਆ ਜੂ, ਮਗਰ ਕੱਟਾ। 2 ਨੰਬਰ ਤੇ ਆ ਜਾ।
2 ਨੰਬਰ ਬਈ ਦੂਜਾ ਸੂਆ ਸੂਈ ਵੈੜ। ਸੂਈ ਨੂੰ ਹੋ ਗਿਆ ਉਹ ਸਮਾਂ 20 ਦਿਨ ਬਈ ਘੱਟੋ ਘੱਟ। 20 ਦਾ ਸਮਾਂ ਹੋ ਗਿਆ ਸੂਈ ਨੂੰ। ਮਗਰ ਵੱਛੀ ਹੈ, ਵੱਛੀ ਨਾ ਮਾੜੀ ਗੋਡੇ ਤੇ ਸੱਟ ਲੱਗੀ ਵੀ ਆ।
ਠੀਕ ਹੈ।
ਤੇ ਆਪਾਂ ਪਿੰਡੋਂ ਹੀ ਲਈ ਆ, ਬਹੁਤ ਗਰੰਟੀ ਵਾਲੇ ਘਰੋਂ ਵੈੜ ਆਈ ਆ। ਵੈੜ ਥੋੜੇ ਪੱਕੇ ਲੇਵੇ ਦੀ ਆ, ਦੁੱਧ 18 ਹੋਵੇ 19 ਹੋਵੇ, ਇੰਨਾ ਦੁੱਧ ਝੱਗ ਵਾਲਾ ਹੋਊਗਾ 20 ਤੋਂ ਬਾਹਰ ਹੀ, ਪਰ ਜਿਹੜਾ ਠੰਡਾ ਦੁੱਧ ਆ ਉਹ 18 19 ਕਿਲੋ ਹੋਊ।
ਦੋਸਤੋ, ਆ ਇਹਦਾ ਬੱਚਾ ਮਗਰ ਵੱਛੀ, ਜਾਨਵਰ ਚੰਗਾ, ਪਰ ਇਹਦੇ ਪਰਲੇ ਗੋਡੇ ਤੇ ਸੱਟ ਜੀ ਲੱਗੀ ਵੀ ਆ, ਉਹ ਤੁਸੀਂ ਆ ਕੇ ਵੇਖ ਲਿਓ। ਵੱਛੀ ਚੰਗੀ ਆ, ਵਧੀਆ ਸਾਂਭ ਲਓਗੇ, ਸੇਵਾ ਕਰ ਲਓਗੇ, ਸੋਹਣੀ ਵੱਡੀ ਵਹਿੜ ਤਿਆਰ ਹੋਊਗੀ। ਸਣੇ ਝੱਗ ਬਾਈ ਕਹਿੰਦਾ ਡੱਬੇ ਮਾਰਨੇ ਹੋਣ ਤਾਂ 20 ਤੋਂ ਹੀ ਬਾਹਰ ਹੋਊ, ਤੇ ਜੇ ਠੰਡਾ ਦੁੱਧ ਕੰਡੇ ਤੇ ਜੋਖਣਾ 18 19 ਕਿਲੋ ਨੈਟ ਦੁੱਧ ਤਿਆਰ ਹੈ। ਤੜਕੇ ਹੱਥ ਨੇ ਚਾਰ ਟਾਈਮ ਚੋ ਕੇ ਲੈ ਜਿਓ ਭਾਵਾਂ। ਇਹ ਬਾਈ ਕਹਿੰਦਾ ਪਿੰਡੋਂ ਹੀ ਲਈ ਆ, ਫੁੱਲ ਤਸੱਲੀ ਵਾਲੇ ਘਰੋਂ ਆਈ ਆ। ਜਦੋਂ ਮੈਂ ਆਇਆ ਮੇਰੇ ਆਉਂਦੇ ਤੋਂ ਹੀ ਬਾਈ ਨੇ ਲਿਆ ਕੇ ਘਰੇ ਬੰਨੀ ਆ, ਪਿੰਡੋਂ ਲਈ ਆ, ਫੁੱਲ ਦੁੱਧ ਦੀ ਗਾਰੰਟੀ ਹੋਊ। ਵਾਰ-ਵਾਰ ਕਹਿ ਰਿਹਾ, ਦੋਵੇਂ ਪਸ਼ੂ ਸੂਏ ਸਵਾਏ ਆ, ਵੀਡੀਓ ਬਣਾ ਰਹੇ ਆ 11 ਕੁ ਵਜੇ। ਆਥਣ ਦੀ ਚਵਾਈ 'ਚ ਪਿਆ ਸਾਰਾ ਦਿਨ ਹੀ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 18 19 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ। ਕਿੰਨੇ ਦੀ ਇਹ?
ਇਹ 72 ਦੀ ਦੇ ਦੇਣੀ।
ਇੱਕ ਨੰਬਰ 1,13,000 ਦੀ, ਦੋ ਨੰਬਰ 72,000 ਦੀ। ਦੋ ਨਗ ਆ, ਦੋਵੇਂ ਫੁੱਲ ਵੱਡੇ ਆ। ਆ ਵਹਿੜ ਤਾਂ ਤੁਹਾਨੂੰ ਦਿਸ ਹੀ ਰਹੀ ਆ, ਤੇ ਏਡੀ ਮੱਝ ਆ, ਐ ਨੀ ਗਾ ਕਿ ਵਹਿੜ ਬਾਹਲੀ ਵੱਡੀ ਆ ਤੇ ਮੱਝ ਛੋਟੀ ਆ। ਮੱਝ ਦਾ ਕੱਦ ਵੀ ਉਹਦੇ ਜਿੱਡਾ ਹੀ ਆ। ਆਪੜੇ ਵੇਖ ਲਓ, ਮੱਝ ਇੱਕ ਉਂਗਲ ਕੋਈ ਵਹਿੜ ਨੂੰ ਤਾਂਹ ਦੀ ਜਾਂਦੀ ਆ। ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ, ਰੇਲ ਗੱਡੀ ਦੇ ਡੱਬੇ ਜਿੱਡੀ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨੂੰ ਫੋਨ ਲਾ ਲਓ। ਜਾਇਜ਼ ਹੀ ਮੁੱਲ ਕੀਤਾ ਮੱਝ ਦਾ ਬਾਈ ਨੇ, 1,13,000। ਮਾਣ ਤਾਣ ਹੋ ਜੂ, ਛੋੜ ਛੱਪਾ। 11 ਕਿਲੋ ਕੰਡੇ ਤੇ ਜੋਖ ਲਓ, 13 ਪਿਆ ਜੇ, 14 ਪਿਆ ਜੇ, ਤੁਹਾਨੂੰ ਵੀ ਪਤਾ ਸਹੀ ਮਾਇਨੇ ਪਸ਼ੂ ਦਸੀ ਬਾਰ੍ਹਵੀਂ ਦਿਨੀ ਕਣਕ ਨੂੰ ਚੱਲ ਕੇ ਦੁੱਧ ਤੇ ਆਉਂਦਾ। ਇਹਦੇ ਥੱਲੇ 18 19 ਕਿਲੋ ਕੰਡੇ ਵਾਲਾ। ਸੱਦੇ ਵਾਲਾ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਤਿ ਸ਼੍ਰੀ ਅਕਾਲ।